ਹੋ ਰਹਿਣਾ ਜੱਟ ਦਾ ਡਾਂਗ ਤੇ ਡੇਰਾ, ਰਹਿਣਾ ਜੱਟ ਦਾ, ਉਹ ਜੱਟ ਦਾ ਡਾਂਗ ਤੇ ਡੇਰਾ। ਮੈਂ ਛੰਡ ਛੰਡ ਪਾ ਦੂੰ ਸੁੱਕਣੇ ਨੀ ਬੰਦੇ ਬੱਲੀਏ, ਓ ਬੱਲੀਏ ਮਚਾ ਦੂੰ ਬਿਨਾਂ ਬਾਲਣੋਂ ਨੀ ਛਵੀਆਂ ਦੇ ਮੂੰਹ ਭੋਰ ਦੂੰ ਨੀ ਆਉਂਦੇ ਰੇਤ ਕੇ, ਓ ਰੇਤ ਕੇ ਗੜਾਸੇ ਕਿਰਪਾਨਾਂ ਮੈਂ ਗੱਡੀਆਂ ਚ ਲੱਦ ਤੋਰਨੇ ਨਾਰੇ ਨਾਰੇ, ਉਹਦੇ ਰੋਟੀ ਲੰਘੂ ਜੱਟ ਦੇ ਨੀ ਜਿੱਦੇ ਮਾਰੇ।
ਪੰਜਾਬੀ ਫਿਲਮਾਂ ਤੁਸੀਂ ਬਹੁਤ ਘੱਟ ਕੀਤੀਆਂ ਨੇ।
ਸਰ, ਵਧੀਆ ਰੋਲ ਕਰਕੇ ਮਜ਼ਾ ਆਉਂਦਾ ਹੈ, ਵਧੀਆ ਲੋਕਾਂ ਦੇ ਨਾਲ ਕੰਮ ਕਰਕੇ ਮਜ਼ਾ ਆਉਂਦਾ ਹੈ। ਲੈਂਗੁਏਜ ਇੰਨਾ ਮੈਟਰ ਨਹੀਂ ਕਰਦੀ ਕਿ ਤੁਸੀਂ ਹਿੰਦੀ 'ਚ ਕੰਮ ਕਰ ਰਹੇ ਹੋ ਕਿ ਪੰਜਾਬੀ 'ਚ ਕੰਮ ਕਰ ਰਹੇ ਹੋ। ਜੇ ਤੁਹਾਡਾ ਰੋਲ ਐਜ਼ ਐਨ ਆਰਟਿਸਟ ਤੁਹਾਨੂੰ ਸੈਟੀਸਫਾਈ ਕਰ ਰਿਹਾ, ਜੇ ਉਹਦੇ ਵਿੱਚ ਕੁਝ ਹੈ ਕਰਨ ਨੂੰ, ਤੇ ਉਹ ਉਹ ਤੁਹਾਨੂੰ ਮਜ਼ਾ ਆਉਂਦਾ।
Pendu T V ਨੂੰ ਸਬਸਕ੍ਰਾਈਬ ਕਰ ਲਓ ਜੀ, ਵਧੀਆ ਮੁੰਡੇ ਆ ਸਾਰੇ, ਭਰਾ ਨੇ ਆਪਣੇ।
ਮੈਂ ਇੱਕ ਅ, ਅ, ਬਹੁਤ ਸਿੰਪਲ ਜਿਹੀ ਕੁੜੀ ਹੈ, ਆਪਣੇ ਘਰਦਿਆਂ ਦੇ ਨਾਲ ਜੁੜੀ ਹੋਈ ਹੈ ਔਰ ਉਹ ਇੱਕ ਖੋ ਖੋ ਪਲੇਅਰ ਵੀ ਹੈ ਤੇ ਉਹਨੂੰ ਇੱਕ ਮੁੰਡਾ ਮਿਲਦਾ ਹੈ and not cliche, but yes, it's a beautiful romantic love story, but ਕੁਝ ਕੰਪਲਿਕੇਸ਼ਨਸ ਆ ਜਾਂਦੀਆਂ ਨੇ। ਤੇ ਇਹੀ ਮੈਨੂੰ ਲੱਗਦਾ ਹੈ ਕਿ ਇਸ ਕਿਰਦਾਰ ਦੀ ਔਰ ਇਸ ਕਹਾਣੀ ਦੀ ਜਿੱਤ ਹੈ ਕਿ ਬਹੁਤ ਜਗ੍ਹਾ ਤੇ ਲੋਕ ਇਸ ਕੈਰੈਕਟਰ ਦੇ ਨਾਲ ਔਰ ਇਸ ਕਹਾਣੀ ਦੇ ਨਾਲ ਕਨੈਕਟ ਕਰਨਗੇ। ਮੇਰਾ ਰੋਲ ਫਿਲਮ ਦੀ ਕਹਾਣੀ ਲਈ ਕਿੰਨਾ ਇੰਪੋਰਟੈਂਟ ਹੈ, ਚਾਹੇ ਉਹ ਵੱਡਾ ਹੈ, ਚਾਹੇ ਉਹ ਛੋਟਾ ਹੈ। ਮੈਨੂੰ ਮੈਂ ਉੱਥੇ ਵੀ ਸਾਰਿਆਂ ਨੂੰ ਬੰਬੇ 'ਚ ਵੀ ਕਹਿੰਦੀ ਹਾਂ ਕਿ ਪਲੀਜ਼, ਅਗਰ ਆਪਕੋ ਲੱਗਦਾ ਹੈ ਕਿ ਕੋਈ ਛੋਟਾ ਜਿਹਾ ਰੋਲ ਵੀ ਹੈ, ਮੈ- ਮੈਨੂੰ ਦੱਸਿਓ। ਉਹ ਰੋਲ 'ਚ ਜਾਨ ਹੋਣੀ ਚਾਹੀਦੀ ਹੈ, ਭਾਵੇਂ ਉਹ ਛੋਟਾ ਹੋਵੇ ਚਾਹੇ ਕਹਾਣੀ ਨੂੰ ਅੱਗੇ ਤੋਰਨ ਲਈ ਤੁਹਾਡਾ ਰੋਲ ਇੰਪੋਰਟੈਂਟ ਹੋਣਾ ਚਾਹੀਦਾ ਹੈ।
ਤੇ ਮੈਨੂੰ ਵਧੀਆ ਲੱਗਦਾ ਹੈ ਇਦਾਂ ਦਾ ਸਿਨੇਮਾ, ਐਕਸ਼ਨ ਸਿਨੇਮਾ, ਤੇ ਅਸੀਂ ਸਾਰੇ ਐਕਸ਼ਨ ਦੇਖ ਦੇਖ ਕੇ ਵੱਡੇ ਹੋਏ ਆ ਤੇ ਐਕਸ਼ਨ ਦੇ ਵਿੱਚ ਕੰਮ ਕਰਨਾ ਸਾਰਿਆਂ ਦਾ ਹੀ, ਹਰ ਇੱਕ ਐਕਟਰ ਨੂੰ ਹੁੰਦਾ ਕਿ ਯਾਰ ਮੈਂ ਅਲੱਗ-ਅਲੱਗ ਤਰ੍ਹਾਂ ਦੇ ਰੋਲ ਕਰਾਂ। ਮਤਲਬ ਆਪਣੇ ਆਪ ਹੀ ਹੋ ਜਾਂਦਾ ਜੀ ਕੰਮ ਦਾ। ਇਹ ਮੇਰਾ ਕੰਮ ਹੈ, ਉਹ ਮੇਰੀ ਪਰਸਨਲ ਜ਼ਿੰਦਗੀ ਹੈ, ਦੋਨਾਂ ਦੀ ਅਲੱਗ-ਅਲੱਗ ਅਹਿਮੀਅਤ ਹੈ ਔਰ ਮੈਂ ਕੋਸ਼ਿਸ਼ ਕਰਦਾ ਕਿ ਦੋਨਾਂ ਨੂੰ ਬੈਲੈਂਸ ਕਰਕੇ ਰੱਖਾਂ। ਇਹ ਫਿਲਮ ਰਿਸ਼ਤਿਆਂ ਨੂੰ, ਰਿਸ਼ਤਿਆਂ ਦੀ ਅਹਿਮੀਅਤ ਨੂੰ, ਰੋਮਾਂਸ, ਐਕਸ਼ਨ, ਹਰ ਰੰਗ ਇਸ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ ਔਰ ਨੌਂ ਫਰਵਰੀ ਨੂੰ ਇਹ ਸਿਨੇਮਾ ਘਰਾਂ 'ਚ ਲੱਗ ਜਾਣੀ। ਪਲੀਜ਼ ਤੁਸੀਂ ਫਿਲਮ ਦੇਖਣ ਜਾਓ ਜੀ ਨੌਂ ਫਰਵਰੀ ਨੂੰ।
ਹੋਰ ਬੋਲ ਦਿਓ ਮਾੜਾ ਕੁਛ ਫਿਲਮ ਬਾਰੇ।
ਹਾਂਜੀ ਹਾਂਜੀ, ਬਸ ਤੁਸੀਂ ਵੀ ਆਇਓ, ਤੁਸੀਂ ਵੀ ਪ੍ਰੀਮੀਅਰ ਤੇ।
ਸਤਿ ਸ਼੍ਰੀ ਅਕਾਲ ਜੀ, ਮੈਂ ਮਨਿੰਦਰ ਸਿੰਘ ਤੇ ਤੁਸੀਂ ਦੇਖ ਰਹੇ ਹੋ Pendu T V ਤੇ ਫਿਲਮ ਆ ਰਹੀ ਹੈ ਨੌਂ ਫੈਬ ਨੂੰ, ਖਿਡਾਰੀ ਫਿਲਮ ਹੈ ਤੇ ਸਾਡੇ ਨਾਲ ਮੌਜੂਦ ਨੇ ਸੁਰਭੀ ਜੋਤੀ ਜੀ।
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਰ, thank you.
ਕੀ ਹਾਲ ਹੈ ਮੈਮ?
ਬਹੁਤ ਵਧੀਆ ਨੇ ਸਰ, ਤੁਸੀਂ ਠੀਕ ਹੋ?
ਮੈਂ ਤੁਸੀਂ ਅੱਖੀਆਂ ਤੋਂ ਦੂਰ ਜਾਈ ਨਾਟਕ ਤੋਂ ਬਾਅਦ ਬੰਬੇ ਚਲੇ ਗਏ ਤੇ ਪਿੱਛੇ ਮੁੜ ਕੇ ਨਹੀਂ ਦੇਖਿਆ ਫਿਰ।
ਪਰ ਸਰ, ਇਦਾਂ ਦਾ ਸੀ ਨਹੀਂ ਕਿ ਜਿੱਥੇ ਜਿੱਥੇ ਕੰਮ ਮਿਲਦਾ ਰਿਹਾ, ਜਿੱਥੇ ਜਿੱਥੇ ਰੋਲ ਵਧੀਆ
ਹਾਂ ਹਾਂ ਨਹੀਂ ਮਤਲਬ ਧੱਕ ਪਾਈ ਤੁਸੀਂ, ਮੈਂ ਸਭ ਤੋਂ ਕਰ ਰਿਹਾ ਤੁਹਾਡੀ।
Thank you. ਹਾਂ, ਤੇ ਇਹ ਵੀ ਅ, ਮੈਂ ਅ, ਇਹ ਫਿਲਮ ਕੀਤੀ ਹੈ ਬੜੇ ਚਾਅ ਨਾਲ ਤੇ ਪਲੀਜ਼ ਸਾਰੇ ਜਾ ਕੇ ਦੇਖਣਾ ਤੇ ਮੈਨੂੰ ਪੂਰਾ ਪੂਰਾ ਅ, ਭਰੋਸਾ ਹੈ ਕਿ ਤੁਹਾਨੂੰ ਸਾਰਿਆਂ ਨੂੰ ਇਹ ਫਿਲਮ ਬਹੁਤ ਪਸੰਦ ਆਏਗੀ।
ਮੈਂ ਕੀ ਗੱਲ, ਹਿੰਦੀ ਸੀਰੀਅਲ ਕਰਕੇ ਜ਼ਿਆਦਾ ਮਜ਼ਾ ਆਉਂਦਾ ਜਾਂ ਪੰਜਾਬੀ? ਪੰਜਾਬੀ ਫਿਲਮਾਂ ਤੁਸੀਂ ਬਹੁਤ ਘੱਟ ਕੀਤੀਆਂ ਨੇ।
ਸਰ, ਵਧੀਆ ਰੋਲ ਕਰਕੇ ਮਜ਼ਾ ਆਉਂਦਾ ਹੈ, ਵਧੀਆ ਲੋਕਾਂ ਦੇ ਨਾਲ ਕੰਮ ਕਰਕੇ ਮਜ਼ਾ ਆਉਂਦਾ ਹੈ। ਲੈਂਗੁਏਜ ਇੰਨਾ ਮੈਟਰ ਨਹੀਂ ਕਰਦੀ ਕਿ ਤੁਸੀਂ ਹਿੰਦੀ 'ਚ ਕੰਮ ਕਰ ਰਹੇ ਹੋ ਕਿ ਪੰਜਾਬੀ 'ਚ ਕੰਮ ਕਰ ਰਹੇ ਹੋ। ਜੇ ਤੁਹਾਡਾ ਰੋਲ ਐਜ਼ ਐਨ ਆਰਟਿਸਟ ਤੁਹਾਨੂੰ ਸੈਟੀਸਫਾਈ ਕਰ ਰਿਹਾ, ਜੇ ਉਹਦੇ ਵਿੱਚ ਕੁਝ ਹੈ ਕਰਨ ਨੂੰ, ਤੇ ਉਹ ਉਹ ਤੁਹਾਨੂੰ ਮਜ਼ਾ ਆਉਂਦਾ ਹੈ।
ਮਤਲਬ ਮਤਲਬ ਦੁਬਾਰਾ ਹੁਣ ਤੁਸੀਂ ਕਮ ਬੈਕ ਕੀਤਾ ਪੰਜਾਬੀ ਸਿਨੇਮੇ ਦੇ ਵਿੱਚ ਤੇ ਅੱਗੇ ਤੁਹਾਡੇ ਹੁਣ ਕਿਹੜੇ ਕਿਹੜੇ ਪ੍ਰੋਜੈਕਟ ਆਉਣਗੇ?
ਮੈਂ ਸਰ ਹਿੰਦੀ 'ਚ ਹੀ ਕਰ ਰਹੀ ਹਾਂ ਫਿਲਹਾਲ ਤੇ, ਬਟ ਜੇ ਮੈਨੂੰ ਕੋਈ ਵਧੀਆ ਰੋਲ ਮਿਲੇਗਾ, ਮੈਂ ਆਮ ਐਬਸੋਲੂਟਲੀ ਔਨ, ਮੈਂ ਕਰੂੰਗੀ, ਜ਼ਰੂਰ ਕਰੂੰਗੀ।
ਤੁਹਾਡਾ ਕਿਰਦਾਰ ਕਿਵੇਂ ਦਾ ਫਿਲਮ ਦੇ ਵਿੱਚ?
ਮੈਂ ਇੱਕ ਅ, ਅ, ਬਹੁਤ ਸਿੰਪਲ ਜਿਹੀ ਕੁੜੀ ਹੈ, ਆਪਣੇ ਘਰਦਿਆਂ ਦੇ ਨਾਲ ਜੁੜੀ ਹੋਈ ਹੈ ਔਰ ਉਹ ਇੱਕ ਖੋ ਖੋ ਪਲੇਅਰ ਵੀ ਹੈ ਤੇ ਉਹਨੂੰ ਇੱਕ ਮੁੰਡਾ ਮਿਲਦਾ ਹੈ and not cliche, but yes, it's a beautiful romantic love story, but ਕੁਝ ਕੰਪਲਿਕੇਸ਼ਨਸ ਆ ਜਾਂਦੀਆਂ ਨੇ ਤੇ ਇਹੀ ਮੈਨੂੰ ਲੱਗਦਾ ਹੈ ਕਿ ਇਸ ਕਿਰਦਾਰ ਦੀ ਔਰ ਇਸ ਕਹਾਣੀ ਦੀ ਜਿੱਤ ਹੈ ਕਿ ਬਹੁਤ ਜਗ੍ਹਾ ਤੇ ਲੋਕ ਇਸ ਕੈਰੈਕਟਰ ਦੇ ਨਾਲ ਔਰ ਇਸ ਕਹਾਣੀ ਦੇ ਨਾਲ ਕਨੈਕਟ ਕਰਨਗੇ ਕਿ ਕਈ ਵਾਰ ਕਿਸ ਤਰ੍ਹਾਂ ਤੁਸੀਂ ਕਿਸੇ ਨੂੰ ਚਾਹੁੰਦੇ ਹੋ ਤੇ ਕਿਸੇ ਦੇ ਨਾਲ ਰਹਿਣਾ ਚਾਹੁੰਦੇ ਹੋ, ਬਟ ਉਹ ਨਹੀਂ ਹੋ ਪਾਉਂਦਾ ਕਿਉਂਕਿ ਸਰਕਮਸਟੈਂਸਸ ਇਹੋ ਜਿਹੇ ਹੁੰਦੇ ਨੇ। ਉੱਥੇ ਅ, ਤੁਸੀਂ ਕਿਹੋ ਜਿਹਾ ਬਿਹੇਵ ਕਰਦੇ ਹੋ ਔਰ ਤੁਸੀਂ ਕਿਸ ਤਰ੍ਹਾਂ ਉਹਨਾਂ ਸਿਚੁਏਸ਼ਨਸ ਨੂੰ ਟੈਕਲ ਕਰਦੇ ਹੋ, ਉਹ ਦਿਖਾਇਆ ਗਿਆ। ਤੇ ਮੈਨੂੰ ਲੱਗਦਾ ਹੈ ਕਿ ਤੁਹਾਨੂੰ ਇਹ ਫਿਲਮ ਦੇਖ ਕੇ ਐਵੇਂ ਦਾ ਲੱਗੇਗਾ ਕਿ ਇਹ ਕਿਸੇ ਦੇ ਨਾਲ ਵੀ ਹੋ ਸਕਦਾ ਜਾਂ ਇਹ ਸਟੋਰੀ ਮੇਰੀ ਵੀ ਸੀ ਜਾਂ ਮੇਰੀ ਵੀ ਹੈ ਜਾਂ ਕਿਸੇ ਦੀ ਵੀ ਸਟੋਰੀ ਹੋ ਸਕਦੀ ਹੈ। ਲੋਕੀ ਕਨੈਕਟ ਕਰਨਗੇ, ਉਹ ਇੱਦਾਂ ਦਾ ਨਹੀਂ ਲੱਗੇਗਾ ਵੀ ਅ, ਫਿਲਮਾਂ 'ਚ ਹੀ ਹੁੰਦਾ ਹੈ ਤਾਂ ਰਿਐਲਿਟੀ 'ਚ ਨਹੀਂ ਹੁੰਦਾ। ਬਹੁਤ real, close to reality film ਹੈ ਇਹ।
ਮੈਮ, ਕੀ ਤੁਸੀਂ ਕੀ ਦੇਖ ਕੇ ਫਿਲਮ ਸਿਲੈਕਟ ਕਰਦੇ ਹੋ? ਪਹਿਲਾਂ ਸਕ੍ਰਿਪਟ ਪੜ੍ਹਦੇ ਹੋ ਵੀ ਇਹ ਤੁਸੀਂ ਫਿਲਮ ਕਿਵੇਂ ਸਿਲੈਕਟ ਕੀਤੀ, ਫਿਰ ਤੁਹਾਨੂੰ ਸਟੋਰੀ ਵਧੀਆ ਲੱਗੀ ਫਿਲਮ ਦੀ ਵੀ ਖਿਡਾਰੀ ਉੱਤੇ ਇੱਕ?
ਮੈਨੂੰ ਨ- ਅ, ਜੀ ਸਰ, ਇਹ ਬਿਲਕੁਲ ਇਹ ਸਪੋਰਟਸ ਫਿਲਮ ਨਹੀਂ ਹੈ ਸਿਰਫ, ਅ, ਬਹੁਤ ਕੁਝ ਹੈ ਇਹਦੇ ਵਿੱਚ ਔਰ ਮੈਂ ਆਪਣਾ ਆਪਣਾ ਰੋਲ ਸੁਣ ਕੇ ਅ, ਮੈਂ ਫਿਲਮ ਨੂੰ ਹਾਂ ਕਰਦੀ ਹਾਂ ਤੇ ਮੇਰਾ ਰੋਲ ਫਿਲਮ ਦੀ ਕਹਾਣੀ ਲਈ ਕਿੰਨਾ ਇੰਪੋਰਟੈਂਟ ਹੈ, ਚਾਹੇ ਉਹ ਵੱਡਾ ਹੈ ਚਾਹੇ ਉਹ ਛੋਟਾ ਹੈ। ਮੈਨੂੰ ਮੈਂ ਉੱਥੇ ਵੀ ਸਾਰਿਆਂ ਨੂੰ ਬੰਬੇ 'ਚ ਵੀ ਇਹ ਕਹਿੰਦੀ ਹਾਂ ਕਿ ਪਲੀਜ਼ ਅਗਰ ਆਪਕੋ ਲੱਗਦਾ ਹੈ ਕਿ ਕੋਈ ਛੋਟਾ ਜਿਹਾ ਰੋਲ ਵੀ ਹੈ, ਮੈ- ਮੈਨੂੰ ਦੱਸਿਓ। ਉਹ ਰੋਲ 'ਚ ਜਾਨ ਹੋਣੀ ਚਾਹੀਦੀ ਹੈ, ਭਾਵੇਂ ਉਹ ਛੋਟਾ ਹੋਵੇ ਚਾਹੇ ਕਹਾਣੀ ਨੂੰ ਅੱਗੇ ਤੋਰਨ ਲਈ ਤੁਹਾਡਾ ਰੋਲ ਇੰਪੋਰਟੈਂਟ ਹੋਣਾ ਚਾਹੀਦਾ ਹੈ। ਜੇ ਤੁਸੀਂ ਅੱਸੀ ਪਰਸੈਂਟ ਫਿਲਮ 'ਚ ਹੈਗੇ ਹੋ ਪਰ ਤੁਹਾਡਾ ਰੋਲ ਕੁਝ ਕਹਾਣੀ ਨੂੰ ਅੱਗੇ ਨਹੀਂ ਤੋਰ ਰਿਹਾ ਤੇ ਉਹਦਾ ਕੋਈ ਮਤਲਬ ਨਹੀਂ ਹੈ।
ਤੇ ਸਾਡੇ ਨਾਲ ਮੌਜੂਦ ਨੇ ਗੁਰਨਾਮ ਭਾਜੀ। ਤੇ ਤੁਹਾਡਾ ਭਾਜੀ ਰੋਲ ਭਲਵਾਨ ਦਾ ਨਾ, ਤੁਸੀਂ ਪਿੰਡਾਂ 'ਚ ਉੱਠੇ ਹੋਏ ਹੋ, ਕੁਸ਼ਤੀਆਂ ਦੇਖੀਆਂ ਨੇ, ਝੰਡੀਆਂ ਵਾਲੀਆਂ ਨੇ ਕੁਸ਼ਤੀਆਂ ਉੱਦਾਂ ਦੀ, ਉਹਦੇ ਪਰ ਕਹਾਣੀ ਤੇ ਬੇਸਡ ਹੈ ਫਿਲਮ ਇਹ।
ਜੀ।
ਕੀ ਕਹਿਣਾ ਚਾਹੋਗੇ, ਤੁਹਾਡਾ ਕਿਰਦਾਰ ਕਿਵੇਂ ਦਾ ਫਿਲਮ ਦੇ ਵਿੱਚ?
ਮੈਂ ਇੱਕ ਭਲਵਾਨ ਦਾ ਹੀ ਰੋਲ ਕਰ ਰਿਹਾ ਜੋ ਅੱਜ ਦੀ ਜਰਨੀ ਜਾਂ ਅੱਜ ਦੀ ਜਨਰੇਸ਼ਨ ਦਾ ਹੈ ਤੇ ਅਹ, ਉਸ ਤਰ੍ਹਾਂ ਦੀ ਕਹਾਣੀ ਹੈ। ਬਹੁਤ ਚੀਜ਼ਾਂ ਨੇ ਉਸ ਫਿਲਮ 'ਚ ਕਿ ਸਿਰਫ ਰੈਸਲਿੰਗ ਤੇ ਨਹੀਂ ਗਈ ਇਹ ਫਿਲਮ, ਉਹਦੇ ਨਾਲ ਨਾਲ ਹੋਰ ਵੀ ਬਹੁਤ ਚੀਜ਼ਾਂ ਚੱਲਦੀਆਂ ਨੇ ਔਰ ਐਕਸ਼ਨ, ਡਰਾਮਾ, ਰੋਮਾਂਸ, ਸਭ ਚੀਜ਼ਾਂ ਇਸ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲਣਗੀਆਂ।
ਤੇ ਭਾਜੀ ਤੁਸੀਂ ਰੋਮਾਂਟਿਕ ਫਿਲਮਾਂ ਕੀਤੀਆਂ ਹੁਣ ਤੱਕ ਹੈ ਨਾ, ਹੁਣ ਸਿੱਧਾ ਹੀ ਖਿਡਾਰੀ ਇੱਕ ਤਰ੍ਹਾਂ ਅਲੱਗ ਤਰ੍ਹਾਂ ਦੀ ਫਿਲਮ ਹੈ, ਸਪੋਰਟਸ ਉੱਤੇ ਬਣੀ ਹੋਈ ਹੈ, ਸਿੱਧਾ ਹੀ ਇੱਧਰ ਕਿੱਦਾਂ ਕਿੱਦਾਂ ਆਏ ਤੁਸੀਂ ਫਿਰ?
ਨਹੀਂ, ਪਲਾਨ ਤਾਂ ਅਸੀਂ ਕਾਫੀ ਚਿਰ ਤੋਂ ਕਰ ਰਹੇ ਸੀਗੇ, ਪਰ ਫਾਈਨਲੀ ਉਹ ਸਕ੍ਰਿਪਟ, ਉਸ ਪ੍ਰੋਡਿਊਸਰਸ, ਸਾਰਾ ਕੁਝ ਰਲਿਆ ਤੇ ਮੈਨੂੰ ਵਧੀਆ ਲੱਗਦਾ ਹੈ ਇਦਾਂ ਦਾ ਸਿਨੇਮਾ, ਐਕਸ਼ਨ ਸਿਨੇਮਾ, ਤੇ ਅਸੀਂ ਸਾਰੇ ਐਕਸ਼ਨ ਦੇਖ ਦੇਖ ਕੇ ਵੱਡੇ ਹੋਏ ਆ ਤੇ ਐਕਸ਼ਨ ਦੇ ਵਿੱਚ ਕੰਮ ਕਰਨਾ ਸਾਰਿਆਂ ਦਾ ਹੀ, ਹਰ ਇੱਕ ਐਕਟਰ ਨੂੰ ਹੁੰਦਾ ਕਿ ਯਾਰ ਮੈਂ ਅਲੱਗ-ਅਲੱਗ ਤਰ੍ਹਾਂ ਦੇ ਰੋਲ ਕਰਾਂ।
ਤੁਹਾਡੇ ਵਿੱਚ ਇੱਕ ਜਜ਼ਬਾ ਭਾਜੀ ਨਾ, ਤੁਸੀਂ ਕਹਿੰਦੇ ਮੈਂ ਮੈਂ ਬਹੁਤ ਘੱਟ ਸੁਣਨਾ ਹੈ ਨਾ, ਵੀ ਮੈਨੂੰ ਕੰਮ ਨਾਲ ਪਿਆਰ ਹੈ, ਵੀ ਜਦੋਂ ਪ੍ਰਮੋਸ਼ਨ ਹੁੰਦੀਆਂ ਤਾਂ ਵੀ ਮੈਂ ਵੀ ਪੂਰਾ ਜੱਦੋ-ਜਹਿਦ ਲਾ ਦਿੰਦਾ। ਤੁਸੀਂ ਤੁਹਾਡੀ ਮੈਰਿਜ ਵੀ ਸੀਗੀ, ਉਹਦੇ ਵਿੱਚ ਤੁਸੀਂ ਟਾਈਮ ਦਿੱਤਾ, ਉੱਧਰ ਵੀ ਟਾਈਮ ਕੱਢਿਆ, ਤੇ ਜਦੋਂ ਪਰਿੰਦੇ ਦਾ ਪਰਿੰਦਾ ਪਾਰ ਗਿਆ ਫਿਲਮ ਦਾ ਪ੍ਰਮੋਸ਼ਨ ਸੀ, ਉਹਦੇ ਵਿੱਚ ਮੈਰਿਜ ਹੈਗੀ, ਤੇ ਤੁਸੀਂ ਉੱਧਰ ਵੀ ਟਾਈਮ ਦਿੱਤਾ ਤੇ ਆਪਣੇ ਮੈਰਿਜ ਵੱਲ ਵੀ ਟਾਈਮ ਦਿੱਤਾ ਤੇ ਪ੍ਰਮੋਸ਼ਨ ਵੱਲ ਵੀ ਪੂਰਾ ਧਿਆਨ ਦਿੱਤਾ ਜੀ।
ਕਿੱਦਾਂ ਮੈਨੇਜ ਕੀਤਾ ਉਹਨੂੰ ਫਿਰ?
ਆਪਣੇ ਆਪ ਹੀ ਹੋ ਜਾਂਦਾ ਜੀ ਕੰਮ ਦਾ। ਇਹ ਮੇਰਾ ਕੰਮ ਹੈ, ਉਹ ਮੇਰੀ ਪਰਸਨਲ ਜ਼ਿੰਦਗੀ ਹੈ, ਦੋਨਾਂ ਦੀ ਅਲੱਗ-ਅਲੱਗ ਅਹਿਮੀਅਤ ਹੈ ਔਰ ਮੈਂ ਕੋਸ਼ਿਸ਼ ਕਰਦਾ ਕਿ ਦੋਨਾਂ ਨੂੰ ਬੈਲੈਂਸ ਕਰਕੇ ਰੱਖਾਂ।
ਕਿਵੇਂ ਲੱਗਦਾ ਜੀ ਹੁਣ? ਪਹਿਲਾਂ ਵਿਆਹ ਤੋਂ ਪਹਿਲਾਂ ਜਦੋਂ ਫਿਲਮਾਂ ਕਰਦੇ ਸੀ, ਕੰਮ ਕਰਨ ਜਾਂਦੇ ਹੋ, ਘਰੋਂ ਕੋਈ ਮਤਲਬ ਹੁਣ ਤੱਕ ਕਾਲ ਆਉਂਦੀ ਹੋਣੀ, ਹੁਣ ਕਿੰਨਾ ਕੁ ਔਖਾ ਲੱਗਦਾ ਵਿਆਹ ਤੋਂ ਬਾਅਦ ਕੰਮ ਕਰਨਾ ਇਸ ਫੀਲਡ ਦੇ ਵਿੱਚ, ਮਤਲਬ ਬਾਹਰ ਹੀ ਰਹਿਣਾ ਪੈਂਦਾ ਜ਼ਿਆਦਾਤਰ?
ਮੇਰੇ ਲਈ ਸੇਮ ਹੀ ਹੈ ਜੀ ਸਭ ਕੁਛ, ਕੁਛ ਵੀ ਨਹੀਂ ਬਦਲਿਆ।
ਫਿਰ ਵੀ ਕਾਲ ਆਉਂਦੀ ਹੋਣੀ?
ਨਹੀਂ, ਸੇਮ ਹੈ ਜੀ ਸਭ ਕੁਛ। ਕਾਲ ਤਾਂ ਚਲੋ ਇੱਕ ਅਲੱਗ ਫੈਕਟਰ ਆ, ਪਰ ਨਹੀਂ, ਮੈਂ ਉਨਾ ਹੀ ਡੈਡੀਕੇਟਡ ਹਾਂ ਅੱਜ ਵੀ। ਮੇਰੇ 'ਚ ਇੱਕ ਪਰਸੈਂਟ ਵੀ ਕੰਮ ਦੇ ਲਈ ਚੇਂਜ ਨਹੀਂ ਆਇਆ।
ਹੋਰ ਫਿਲਮ ਬਾਰੇ ਕੀ ਕਹਿਣਾ ਚਾਹੋਗੇ? ਫਿਲਮ ਦੇ ਵਿੱਚ ਮਤਲਬ ਕਿੱਦਾਂ ਦੀ ਸਟੋਰੀ ਹੈ, ਕਿੱਦਾਂ ਨੂੰ ਪੇਸ਼ ਪੇਸ਼ ਕੀਤਾ ਗਿਆ ਤੇ ਸ਼ੂਟਿੰਗ ਦੌਰਾਨ ਕੀ ਕੀ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ?
ਹਾਂਜੀ, ਫਿਲਮ ਦਾ ਟ੍ਰੇਲਰ ਆ ਚੁੱਕਿਆ ਡਾਇਮੰਡ ਸਟਾਰ YouTube channel ਤੇ, ਤੁਸੀਂ ਦੇਖ ਸਕਦੇ ਹੋ। ਤੇ ਸਟੋਰੀ ਬਾਰੇ ਤਾਂ ਮੈਂ ਤੁਹਾਨੂੰ ਜ਼ਿਆਦਾ ਨਹੀਂ ਦੱਸ ਸਕੂੰਗਾ, ਪਰ ਹਾਂ, ਇਹ ਫਿਲਮ ਰਿਸ਼ਤਿਆਂ ਨੂੰ, ਰਿਸ਼ਤਿਆਂ ਦੀ ਅਹਿਮੀਅਤ ਨੂੰ, ਰੋਮਾਂਸ, ਐਕਸ਼ਨ, ਹਰ ਰੰਗ ਇਸ ਫਿਲਮ 'ਚ ਤੁਹਾਨੂੰ ਦੇਖਣ ਨੂੰ ਮਿਲੇਗਾ ਔਰ ਨੌਂ ਫਰਵਰੀ ਨੂੰ ਇਹ ਸਿਨੇਮਾ ਘਰਾਂ 'ਚ ਲੱਗ ਜਾਣੀ ਹੈ।
ਜਿਵੇਂ ਤੁਸੀਂ ਨੇ ਫਿਲਮ ਕਰੀ ਸੀ ਲੇਖ ਨਾ, ਉਹਦੇ ਵਿੱਚ ਵੀ ਇੱਕ ਤੁਸੀਂ ਭਾਰ ਵਧਾਇਆ ਸੀਗਾ, ਐਕਸਪੈਰੀਮੈਂਟ ਕਰਦੇ ਰਹਿੰਦੇ ਹੋ ਤੁਸੀਂ ਨਾ, ਤੇ ਪਰਿੰਦਾ ਪਾਰ ਗਿਆ, ਉਹਦੇ ਵਿੱਚ ਤੁਸੀਂ ਵਾਲ ਆਪਣੇ ਵਾਈਟ ਕੀਤੇ ਸੀ, ਉਹਦੇ ਵਾਸਤੇ ਪੂਰੀ ਤਿਆਰੀ ਕੀਤੀ ਸੀ। ਇਹ ਫਿਲਮ ਵਾਸਤੇ ਵੀ ਫਿਰ ਤਿਆਰੀ ਕੀਤੀ ਹੋਣੀ, ਖਿਡਾਰੀ ਫਿਲਮ ਆ ਰਹੀ ਹੈ ਇੱਕ ਵੀ, ਕਿੱਦਾਂ ਦੀ ਤਿਆਰੀ ਕੀਤੀਆਂ, ਕੀ ਦਾਅ ਪੇਚ ਸਿੱਖੇ ਨੇ ਇਹਦੇ ਵਾਸਤੇ?
ਹਾਂਜੀ, ਇਹਦੇ 'ਚ ਮੇਨ ਰੈਸਲਿੰਗ, ਮੈਂ ਇੱਕ ਰੈਸਲਰ ਦਾ ਰੋਲ ਕਰ ਰਿਹਾ, ਤਾਂ ਮੈਂ ਮਤਲਬ ਕੁਸ਼ਤੀ ਸਿੱਖੀ ਤਿੰਨ ਚਾਰ ਮਹੀਨੇ, ਮੇਨ ਤਾਂ ਇਹੀ ਸੀਗਾ। ਬਾਕੀ ਕੈਰੈਕਟਰ ਤੇ ਕੰਮ ਕੀਤਾ, ਲੁੱਕ ਤੇ ਕੰਮ ਕੀਤਾ, ਉਹ ਸਭ ਚੀਜ਼ਾਂ ਤੇ ਵੀ ਕੀਤਾ ਇਸ ਫਿਲਮ 'ਚ ਵੀ।
ਤੇ ਉਹ ਇੱਕ ਫਿਲਮ ਦੇ ਵਿੱਚੋਂ ਚੱਕਿਆ ਹੋਇਆ ਘੋਟਣਾ, ਉਹਨੂੰ ਕੀ ਕਹਿੰਦੇ ਆਪਾਂ ਤੁਸੀਂ, ਉਹ ਕਾਫੀ ਭਾਰੀ ਹੁੰਦਾ, ਫਿਰ ਉਹਦੇ ਨਾਲ ਵੀ ਕੀਤੇ ਹੋਣਾ ਐਕਸਰਸਾਈਜ਼ ਵਗੈਰਾ?
ਹਾਂਜੀ ਹਾਂਜੀ।
ਕਿੱਦਾਂ ਮਤਲਬ ਕਿੰਨਾ ਕੁ ਔਖਾ ਉਹ ਚੱਕਣਾ ਉਹ?
ਬਹੁਤ ਭਾਰਾ ਹੁੰਦਾ ਉਹ। ਅਸੀਂ ਸ਼ੂਟਿੰਗ ਲਈ ਥੋੜ੍ਹਾ ਲਾਈਟ weight ਬਣਵਾਇਆ ਸੀਗਾ, ਪਰ ਫਿਰ ਵੀ ਮਤਲਬ ਜਿਹੜਾ ਪ੍ਰੋਪਰਲੀ ਆ ਉਹ ਤਾਂ ਬਹੁਤ ਭਾਰਾ ਹੁੰਦਾ।
ਤੇ ਇੱਕ ਗਾਣਾ ਫਿਲਮ ਦੇ ਵਿੱਚ ਦੇ ਸੁਣ ਰਹੇ ਸੀ ਆਪਾਂ ਟ੍ਰੇਲਰ ਦੇ ਵਿੱਚ, ਜਿਹੜਾ ਕੁਸ਼ਤੀ ਉੱਤੇ ਫਿਲਮ ਮੋਟੀਵੇਸ਼ਨਲ ਗਾਣਾ ਇੱਕ, ਉਹਦੀਆਂ ਦੋ ਬੋਲ ਜ਼ਰੂਰ ਜ਼ਰੂਰ ਸੁਣਾਓ ਜੀ।
ਜਿਹੜਾ ਮੈਂ ਹੁਣੇ ਸੁਣਾ ਰਿਹਾ ਸੀ?
ਹਾਂਜੀ ਹਾਂ।
ਹੋ ਰਹਿਣਾ ਜੱਟ ਦਾ ਡਾਂਗ ਤੇ ਡੇਰਾ, ਰਹਿਣਾ ਜੱਟ ਦਾ, ਉਹ ਜੱਟ ਦਾ ਡਾਂਗ ਤੇ ਡੇਰਾ, ਮੈਂ ਛੰਡ ਛੰਡ ਪਾ ਦੂੰ ਸੁੱਕਣੇ ਨੀ ਬੰਦੇ ਬੱਲੀਏ, ਓ ਬੱਲੀਏ ਮਚਾ ਦੂੰ ਬਿਨਾਂ ਬਾਲਣੋਂ ਨੀ ਛਵੀਆਂ ਦੇ ਮੂੰਹ ਭੋਰ ਦੂੰ ਨੀ ਆਉਂਦੇ ਰੇਤ ਕੇ, ਓ ਰੇਤ ਕੇ ਗੜਾਸੇ ਕਿਰਪਾਨਾਂ ਮੈਂ ਗੱਡੀਆਂ ਚ ਲੱਦ ਤੋਰਨੇ, ਨਾਰੇ ਨਾਰੇ ਉਹਦੇ ਰੋਟੀ ਲੰਘੂ ਜੱਟ ਦੇ ਨੀ ਜਿੱਦੇ ਮਾਰੇ।
ਬਹੁਤ ਸੋਹਣਾ ਭਾਜੀ, ਬਹੁਤ ਹੀ ਸੋਹਣਾ ਇਹ ਫਿਲਮ। ਇਹ ਗਾਣਾ ਸੁਣ ਕੇ ਨਾ ਇੱਕ ਮੋਟੀਵੇਸ਼ਨ ਆਉਂਦੀ ਹੈ ਬੰਦੇ ਦੇ ਵਿੱਚ। ਬਾਕੀ ਹੁਣ ਨੌ ਤਰੀਕ ਨੂੰ ਦੇਖਦੇ ਹਾਂ ਫਿਲਮ ਕਿੱਦਾਂ ਦੀ ਹੈ, ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ ਜੀ।
Thank you ਵੀਰੇ, thank you so much.
ਹੋਰ ਕੀ ਕਹਿਣਾ ਚਾਹੁੰਦੇ ਐਂਡ ਦੇ ਵਿੱਚ?
ਪਲੀਜ਼ ਤੁਸੀਂ ਫਿਲਮ ਦੇਖਣ ਜਾਓ ਜੀ ਨੌਂ ਫਰਵਰੀ ਨੂੰ।
ਹੋਰ ਬੋਲ ਦਿਓ ਮਾੜਾ ਕੁਛ ਫਿਲਮ ਬਾਰੇ।
ਹਾਂਜੀ ਹਾਂਜੀ, ਬਸ ਤੁਸੀਂ ਵੀ ਆਇਓ, ਤੁਸੀਂ ਵੀ ਪ੍ਰੀਮੀਅਰ ਤੇ ਆਇਓ, ਫਿਰ ਆਪਾਂ ਮਿਲਾਂਗੇ। Pendu Tv ਨੂੰ ਸਬਸਕ੍ਰਾਈਬ ਕਰ ਲਓ ਜੀ, ਵਧੀਆ ਮੁੰਡੇ ਆ ਸਾਰੇ, ਭਰਾ ਨੇ ਆਪਣੇ।
ਬਹੁਤ ਧੰਨਵਾਦ ਜੀ।